ਇਸ ਵੇਲੇ ਅਸੀਂ ਜਿਹੜਾ ਭਾਰਤ ਪਾਕਿਸਤਾਨ ਤੇ ਸਰਹੱਦ ਦੇ ਨਾਲ ਲੱਗਦੇ ਪਿੰਡ ਰਾਜੇਤਾਲ 'ਚ ਖੜੇ ਆ। ਸਰਪੰਚ ਸਾਹਿਬ ਦੀ ਗ੍ਰਹਿ ਵਿਖੇ ਸਾਰੇ ਪਿੰਡ ਦੇ ਜਿੰਨੇ ਵਸਨੀਕ ਨੇ ਉਹ ਆਏ ਨੇ, ਉਹਨਾਂ ਨਾਲ ਗੱਲਬਾਤ ਸਾਰਿਆਂ ਨੇ ਕੀਤੀ ਹੈ, ਕਿਉਂਕਿ ਤਣਾਅ ਦਾ ਮਾਹੌਲ ਹੈ। ਪਰ ਇੱਕ ਗੱਲ ਬੜੀ ਚੰਗੀ ਲੱਗੀ ਇੱਥੇ ਆ ਕੇ ਕਿ ਬੜੀ ਨਿਡਰਤਾ ਦੇ ਨਾਲ, ਬਹਾਦਰੀ ਦੇ ਨਾਲ ਇਹ ਲੋਕ ਖੜੇ ਆਂਦੇ ਵੀ ਕੋਈ ਗੱਲ ਨਹੀਂ, ਜਿੱਥੇ ਦੇਸ਼ ਦੀ ਲੋੜ ਹੈ ਉੱਥੇ ਅਸੀਂ ਸਮੁੱਚੇ ਲੋਕ ਅਸੀਂ ਦੇਸ਼ ਦੇ ਨਾਲ ਖੜੇ ਹਾਂ। ਜਿਸ ਵੀ ਹਾਲਾਤ 'ਚ ਹੋਏਗਾ, ਅਸੀਂ ਹਰ ਹਾਲਾਤ ਦੇ ਵਿੱਚ ਇਹਦਾ ਮੁਕਾਬਲਾ ਕਰਨ ਲਈ ਤਿਆਰ ਹਾਂ। ਪਰ ਫਿਰ ਵੀ ਜਿਹੜੇ ਬਾਰਡਰ ਵਾਲੇ ਲੋਕ ਨੇ, ਕਿਉਂਕਿ ਜਦੋਂ ਵੀ ਜੰਗ ਲੱਗਦੀ ਹੈ ਮੁਸ਼ਕਲਾਂ ਦਾ ਬਹੁਤ ਵੱਡਾ ਸਾਹਮਣਾ ਕਰਨਾ ਪੈਂਦਾ, ਪਰਿਵਾਰਾਂ ਨੂੰ ਪਿੱਛੇ ਜਾਣਾ ਪੈਂਦਾ, ਪਸ਼ੂ ਮਾਲ ਡੰਗਰ ਸਾਰੇ, ਫਸਲਾਂ ਦਾ ਨੁਕਸਾਨ ਵੱਡਾ ਹੁੰਦਾ ਆ। ਮਨ ਤੇ ਬਹੁਤ ਕੁਐਸਚਨ ਨੇ, ਪਰ ਮੈਂ ਦੇਸ਼ ਨੂੰ ਦੱਸਣਾ ਚਾਹੁੰਦਾ, ਉਹ ਸਭਨਾਂ ਦੇ ਬਾਵਜੂਦ ਵੀ ਅੱਜ ਇਹਨਾਂ 'ਚ ਉਸੇ ਤਰ੍ਹਾਂ ਦਾ ਹੌਸਲਾ ਔਰ ਬਹਾਦਰੀ ਔਰ ਦ੍ਰਿੜਤਾ ਜਿਹੜੀ ਹੈ ਇਹਨਾਂ 'ਚ ਵੇਖਣ ਨੂੰ ਮਿਲਦੀ ਹੈ। ਅੱਜ ਪਿੰਡਾਂ 'ਚ ਇਹਨਾਂ ਦੇ ਸਾਰਿਆਂ ਦਾ ਹੌਸਲਾ ਸਾਰਿਆਂ ਦਾ ਵਧਾਉਣ ਵਾਸਤੇ ਮੈਂ ਇੱਥੇ ਪਹੁੰਚਿਆ ਤਾਂ ਕਿ ਇਹਨਾਂ ਨੂੰ ਹੋਵੇ ਕਿ ਸਾਡੇ ਅਸੀਂ ਲੋਕ ਇਹਨਾਂ ਦੇ ਨਾਲ ਹੈ। ਪੂਰਾ ਅੰਮ੍ਰਿਤਸਰ ਕੀ ਪੂਰਾ ਪੰਜਾਬ, ਪੂਰਾ ਦੇਸ਼ ਨਾਲ ਹੈ ਬਾਰਡਰ ਦੇ ਲੋਕਾਂ ਦੇ ਨਾਲ। ਔਰ ਕੋਈ ਗੱਲ ਨਹੀਂ, ਸਮੇਂ ਜਿਹੜੇ ਆ ਲੰਘਦੇ ਆ, ਪਰ ਜਿਹੜੀ ਦੇਸ਼ ਦੀ ਕੋਈ ਭੀੜ ਪੈਂਦੀ ਹੈ ਤਾਂ ਉਦੋਂ ਸਾਨੂੰ ਇਕਮੁੱਠ ਹੋ ਕੇ ਰਹਿਣਾ ਚਾਹੀਦਾ। ਇਸ ਵਾਸਤੇ ਇਹਨਾਂ ਦਾ ਵੀ ਬਹੁਤ ਧੰਨਵਾਦ ਹੈ, ਅੱਜ ਸਾਰਿਆਂ ਨੂੰ ਇੱਥੇ ਮਿਲੇ ਆ। ਅੱਜ ਰਾਜੇਤਾਲ ਪਿੰਡ 'ਚ, ਹੋਰ ਵੀ ਪਿੰਡਾਂ 'ਚ ਜਾਣਾ, ਸਾਰੇ ਦੌਰਿਆ ਇਹਦਾ ਰੱਖਿਆ ਮੈਂ ਅੱਜ ਇਹਦੇ ਇਲਾਕੇ ਦੇ ਵਿੱਚ ਬਾਰਡਰ।